ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ। ਕੇ ਬੋਲੋ ਜੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਸਰੂਪ ਆਪ ਜੀ ਦੇ ਨਿੱਜ ਅਸਥਾਨਾਂ ਤੋਂ ਐਸ.ਐਸ.ਪੀ. ਦਫ਼ਤਰ Khanna ਦੇ ਵਿਖੇ ਪਹੁੰਚੇ ਹਨ। ਸਤਿਗੁਰੂ ਪਾਤਸ਼ਾਹ ਜੀ ਰਸਤੇ ਵਿੱਚ ਆਉਂਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਣੀ ਕਿਰਪਾ ਕਰੋ। ਪ੍ਰਕਾਸ਼ਮਾਨ ਹੋ ਕੇ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰ ਦੇ ਕੇ ਨਿਹਾਲ ਕਰੋ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਗੁਰ ਪ੍ਰਸਾਦ। ਅਮੈ ਦ੍ਰਿਸ਼ਟ ਸ਼ੁਭ ਕਰੈ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਗੁਰ ਨਾਨਕ ਜਿਨ ਕਲ ਰਾਖੀ ਮੇਰੀ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਜਨਮ ਮਰਨ ਕੀ ਟੇਕ। ਮੁਖ ਊਜਲ ਸਦਾ ਸੁਖੀ, ਨਾਨਕ ਸਭਨਾ ਦਾ ਵਿਸਾਹੋ। ਸਤਿਨਾਮ। ਨਿਰੰਕਾਰ ਨਿਰੰਜਨ ਹਰ ਅਗੰਮ, ਕਿਆ ਕਹਿ ਗੁਣ ਗਾਈਐ, ਜਿਸ ਆਪ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰ ਏ ਨਮः, ਜੁਗਾਦਿ ਗੁਰ ਏ ਨਮः, ਸਤਿਗੁਰ ਏ ਨਮः ਮਿਟਾਵ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਗਣਤ ਅਨੇਕੈ। ਵੇਦ ਪੁਰਾਨ ਸਿਮਰਤ ਸੋਦਾ ਕਰ, ਕੀਨੇ RAM ਨਾਮ ਨਵ ਨਿਧ ਪਾਵੈ, ਤਾ ਸੋ ਮੂੜਾ ਮਨ ਨਹੀਂ ਲਾਵੈ। ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣ ਪਤਿਤ ਬਿਕਰਾਲ। ਨਾਨਕ ਕਾਢ ਲਿਓ ਪ੍ਰਭ ਦਿਆਲ। ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਬਾਹਰ ਭੇਖ ਅੰਦਰ ਮਲ ਮਾਇਆ, ਸ਼ਬਦ ਨਾਹਿ ਕਛ ਕਰੇ ਛੁਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ। ਬਿਨਸ ਜਾਏ ਹਮ ਏਵ, ਨਾਨਕ ਪ੍ਰਭ ਸਰਨਾਗਤੀ।
ਕਰ ਕਰ ਸਾਰੇ ਆਪ ਨਾਨਕ ਪ੍ਰਭ ਸੋਏ। ਕਈ ਕੋਟ ਪਾਰਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪ੍ਰਗਾਸ। ਕਈ ਕੋਟ ਤਤ ਕੇ ਬੇਤੀ ਸਦਾ ਨਿਹਾਰ ਜੀਵੈ। ਕਈ ਕੋਟ ਨਾਮ ਗੁਣ ਗਾਵੈ, ਆਤਮ ਰਸ ਸੁਖ ਸਹਿ ਸਮਾਵੈ। ਆਪਣੇ ਜਨ ਕੋ ਸਾ ਸਾ ਸਮਾਰੇ। ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਨਾਨਕ ਤਿਸ ਬਲਿਹਾਰ। ਕਰਨ ਕਰਾਵਨ ਕਰਨੇ ਜੋਗ, ਜੋ ਤੁਧ ਭਾਵੈ ਸੋਈ ਹੋਗ। ਖਿਨ ਮੈਂ ਥਾਪ ਥਾਪਨਹਾਰਾ। ਕਰ ਕਰ ਦੇਖੈ ਆਪਣੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ। ਪ੍ਰਭ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਪ੍ਰਭ ਭਾਵੈ ਤਾਂ ਪਤਿਤ ਉਧਾਰੈ, ਆਪ ਕਰੇ ਆਪਨ ਵਿਚਾਰੈ। ਦੁਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਵਿਗਸੈ। ਜਾਣਤ ਵਿਖਿਆ ਮਹਿ ਰਚੈ, ਜੇ ਜਾਣਤ ਆਪਨ ਆਪ ਬਚੈ। ਭਰਮੈ ਭੂਲਾ ਦੈ ਤੁਧਿ ਤਾਵੈ, ਨਿਮਖ ਮਾਹਿ ਚਾਰ ਕੁੰਡ ਫਿਰ ਆਵੈ। ਕਰ ਕਿਰਪਾ ਜਿਸ ਆਪਣੀ ਭਗਤ ਦੀਨ। ਜਾ ਕੋ ਆਪਣੀ ਕਰੇ ਬਖਸ਼ੀਸ, ਤਾ ਕਾ ਲੇਖਾ ਨਾ ਗਣੈ ਜਗਦੀਸ਼। ਜੀਉ ਪਿੰਡ ਸਭ ਤਿਸ ਕੀ ਰਾਸ।
ਜੀ, ਮਤਲਬ ਨਵੇਂ ਸਾਲ ਲਈ ਸਾਨੂੰ ਪਿਛਲੇ ਸਾਲ ਦਾ ਵੀ ਸ਼ੁਕਰਾਨਾ ਕਰਨਾ ਹੁੰਦਾ ਹੈ ਤੇ ਨਵੇਂ ਸਾਲ ਲਈ ਵੀ ਅਸੀਂ ਰੱਬ ਵੱਲੋਂ ਹੀ ਅਰਦਾਸ ਕਰਦੇ ਹਾਂ ਕਿ ਸਾਡੀ ਪੁਲਿਸ ਮੁਲਾਜ਼ਮ, ਸਾਡੇ ਸਾਰੇ ਖੰਨਾ ਪੁਲਿਸ ਦੇ ਜਿੰਨੇ ਆਫੀਸਰਸ ਹੈ, ਸਾਡੀ ਫੈਮਿਲੀਜ਼ ਹੈ, ਈਵਨ ਖੰਨਾ ਦੇ ਜਿਹੜੇ ਵਾਸੀ ਹੈ, ਸਾਡੇ ਪੂਰੇ ਜ਼ਿਲ੍ਹੇ 'ਚ ਪਿਛਲੇ ਸਾਲ ਦੀ ਤਰ੍ਹਾਂ ਹੀ ਸੁੱਖ ਸ਼ਾਂਤੀ ਰਹੇ ਔਰ ਚੰਗੀ ਹੀ ਖਬਰਾਂ ਹੋਣ ਸਾਡੇ ਮੁਲਾਜ਼ਮਾਂ ਲਈ ਵੀ, ਸਾਡੇ ਸਿਟੀਜ਼ਨਸ ਲਈ ਵੀ। ਬਸ ਉਹਦੇ ਸ਼ੁਕਰਾਨੇ ਲਈ ਔਰ ਅਗਲੀ ਅਰਦਾਸ ਲਈ ਹੀ ਅੱਜ ਅਸੀਂ ਆਪਣੇ ਐਸਐਸਪੀ ਆਫਿਸ 'ਚ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀਗਾ ਔਰ ਸਾਨੂੰ ਬੜਾ ਵਧੀਆ ਲੱਗਿਆ ਕਿ ਇੱਥੇ ਦੇ ਲੋਕਲ ਲੋਕ ਵੀ ਆ ਕੇ ਉਹਨਾਂ ਨੇ ਵੀ ਮੱਥਾ ਟੇਕਿਆ। ਸੋ ਇੱਕ ਅਰਦਾਸ ਹੀ ਔਰ ਸ਼ੁਕਰਾਨਾ ਹੀ ਹੈ ਜੀ। ਡੈਫੀਨੇਟਲੀ ਬਹੁਤ ਅੱਛਾ ਹੀ ਲੱਗਦਾ ਹੈ, ਪੋਜ਼ਿਟਿਵ ਹੀ ਫੀਲਿੰਗ ਆਉਂਦੀ ਹੈ ਸਾਨੂੰ। ਡੈਫੀਨੇਟਲੀ ਰੂਟੀਨ 'ਚ ਅਸੀਂ ਬੜੀ ਪਲੈਨਿੰਗ ਕਰਦੇ ਰਹਿੰਦੇ ਹੈ, ਬਟ ਲੇਟ ਹੋ ਜਾਂਦਾ ਹੈ। ਬਟ ਜਦੋਂ ਇੱਕ ਵਾਰੀ ਇਸ ਤਰ੍ਹਾਂ ਦਾ ਕੁਝ ਵੀ ਆਰਗੇਨਾਈਜ਼ ਕਰੋ ਤਾਂ ਲੱਗਦਾ ਹੈ ਕਿ ਸਾਨੂੰ ਰੂਟੀਨ 'ਚ ਰੈਗੂਲਰਲੀ ਕਰਨਾ ਚਾਹੀਦਾ, ਕਿਉਂਕਿ ਸਾਡੇ ਸਾਰੇ ਮੁਲਾਜ਼ਮ ਵੀ ਕਾਫੀ ਇੱਥੇ ਆਏ ਤੇ ਹਰ ਬੰਦਾ ਹੀ ਪੋਜ਼ਿਟਿਵ ਹੀ ਫੀਲ ਕਰਦਾ ਹੈ ਪਾਠ ਨਾਲ। ਸੋ I hope ਕਿ ਅਸੀਂ ਫਿਰ ਵੀ ਇਸ ਤਰ੍ਹਾਂ ਦਾ ਕੁਝ ਨਾ ਕੁਝ ਕਰਦੇ ਰਹੀਏ। ਤੁਸੀਂ ਜੀ ਸਾਰਾ ਵਧੀਆ ਹੀ ਐਕਸਪਲੇਨ ਕਰ ਦਿੱਤਾ ਹੈ, ਕਿਉਂਕਿ ਜਦੋਂ ਅਸੀਂ ਕੀਰਤਨ ਵੀ ਸੁਣਦੇ ਆ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸੁਣਦੇ ਆ, ਉਹਦੇ 'ਚ ਵੀ ਇਹੀ ਸਾਰੀ ਗੱਲਾਂ ਹੀ ਹੈਗੀਆਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਜੋ ਵੀ ਸਾਨੂੰ ਟੀਚਿੰਗਸ ਮਿਲਦੀ ਆ, ਅਸੀਂ ਉਹਨੂੰ ਐਕਚੁਅਲੀ ਵੀ ਅਸੀਂ ਉਹਨੂੰ ਪ੍ਰੈਕਟੀਕਲੀ ਆਪਣੀ ਲਾਈਫ 'ਚ ਵੀ ਇੰਟਰਨਲਾਈਜ਼ ਕਰੀਏ ਔਰ ਐਗਜ਼ੀਕਿਊਟ ਕਰੀਏ। ਮੁਲਾਜ਼ਮਾਂ ਨੂੰ ਤਾਂ ਜੀ ਇਹੀ ਅਪੀਲ ਹੈ ਕਿ ਇੱਕ ਤਾਂ ਸਾਡੇ ਵੱਲੋਂ ਇੱਕ ਉਪਰਾਲਾ ਸੀਗਾ, ਬਟ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜਿਵੇਂ ਥਾਣੇ ਲੈਵਲ ਤੇ ਵੀ ਕੁਛ ਨਾ ਕੁਛ ਕਰੋ। ਅਸੀਂ ਵੀ ਸੁਖਮਨੀ ਸਾਹਿਬ ਦਾ ਪਾਠ ਹੀ ਕਰਾਇਆ ਤੇ ਇੱਕ ਤਰ੍ਹਾਂ ਦੀ ਬ੍ਰਦਰਹੁੱਡ ਦੀ ਫੀਲਿੰਗ ਵੀ ਆਉਂਦੀ ਹੈ ਕਿ ਸਾਰੇ ਬੈਠੇ ਹੈ, not just police ਮੁਲਾਜ਼ਮ, ਤੁਸੀਂ ਸਾਰੇ ਮੀਡੀਆ ਵਾਲੇ ਵੀ ਆਏ ਔਰ ਸਾਡੇ ਕੁਛ ਨਾ ਕੁਛ ਪੋਲੀਟੀਕਲ ਐਮਐਲਏਜ਼ ਵੀ ਤਿੰਨੋਂ ਆਏ, ਹੋਰ ਵੀ ਸ਼ਹਿਰ ਦੇ ਵਾਸੀ ਆਏ ਹੋਏ ਆ, ਫੈਮਿਲੀ ਸਾਡੀਆਂ ਆਈਆਂ। ਤਾਂ ਹੁਣ ਤੁਸੀਂ ਦੇਖ ਰਹੇ ਹੋ ਸਾਰੇ ਬੈਠ ਕੇ ਇਕੱਠੇ ਲੰਗਰ ਖਾਣਗੇ। ਇੱਕ ਤਰ੍ਹਾਂ ਦੀ ਸਪਿਰਿਟ ਆਫ ਕੀ ਮਤਲਬ ਪੋਜ਼ਿਟਿਵ ਹੋ ਕੇ ਸਾਰੇ ਇਕੱਠੇ ਹੋਏ ਹੈ, ਤਾਂ I think ਵਧੀਆ ਰਿਹਾ ਅੱਜ।